ਇੱਧਰ ਵੇਖੋ, ਰਾਜਾ ਕੀ ਬਣਦਾ ਪਿਆ।
ਕੀ ਬਣਿਆ? ਬਾਰਿਸ਼ ਆ ਰਹੀ ਆ।
ਹਾਂ।
ਇਹਨਾਂ ਨੂੰ ਬਚਾਓ, ਇਹਨਾਂ ਦਾ ਪਾਣੀ ਜਾ ਰਿਹਾ ਹੈ।
ਪਾਣੀ ਜਾ ਰਿਹਾ ਹੋਣਾ ਕਿ
ਹੈਂ? ਕਿਉਂ ਬਈ?
ਹਾਂਜੀ।
ਕੀ ਬਣੂਗਾ ਜੇ ਘੰਟਾ ਬਾਰਿਸ਼ ਨਾ ਰੁਕੀ ਤਾਂ? ਕੀ?
ਉੱਥੇ ਫਿਰ ਐਂ ਪਾ ਲਈਏ ਨਾ ਬੂਹੇ ਅੱਗੇ।
ਅੱਛਾ।
ਪਾਣੀ ਸਾਰਾ ਇੱਥੇ ਖੜ ਜਾਣਾ।
ਅੱਛਾ, ਅੱਛਾ, ਪਾਣੀ ਇੱਥੇ ਖੜ ਜਾਣਾ।
ਮੀਂਹ ਦਾ ਪਾਣੀ ਨੀਵੀਂ ਥਾਂ ਨੂੰ ਜਾਣਾ।
ਚਲੋ ਲਿਆਓ ਬੱਠਲ ਬੁੱਠਲ, ਮਾੜੀ ਮੋਟੀ ਕਰੋ ਮਦਦ। ਇੰਜ ਕਰ, ਉਹ ਮਿੱਟੀ ਚੱਕ ਕੇ ਨਾ ਬੱਠਲਾਂ 'ਚ ਪਾ ਕੇ ਇਹਨੂੰ ਮਜ਼ਬੂਤ ਕਰ। ਕੀ ਹੋਇਆ?
ਯਾਰ, ਬੱਤੀ ਆ ਗਈ ਅੰਦਰ ਇਹਨਾਂ ਦੇ।
ਬੱਤੀ ਆ ਗਈ?
ਰੁਕ ਜਾ, ਮੈਂ ਕਹਿ ਕੇ ਆਈ। ਨਾ, ਨਾ, ਕਹਿ ਕੇ ਆ ਰਹੀ।
ਉਹ ਕਨੈਕਸ਼ਨ ਕੱਟੋ ਬਾਹਰੋਂ। ਭੱਜ ਕੇ ਜਾ, ਭੱਜ ਕੇ ਮਾੜਾ ਜਿਹਾ। ਲਾਈਟ ਕਟਾਓ ਸੁੱਚ। ਤੇ ਇਨਵਰਟਰ ਦਾ ਕੀ ਕਰੋਗੇ?
ਉਹੀ ਤਾਂ ਗੱਲ, ਇਨਵਰਟਰ ਨੂੰ ਹੁਣ ਕਿੱਧਰ?
ਇਨਵਰਟਰ ਦੀ ਤਾਰ ਲਾਹ ਕੇ ਕੱਢੋ।
ਚੰਬੜਨਾ ਜਾਂ ਪਾਣੀ ਦੇ ਵਿੱਚ ਨਾ। ਪਾਣੀ ਹੁਣ ਚੰਬੜਨਾ ਨਹੀਂ ਕਰਨਾ।
ਹਾਂਜੀ, ਬੈਠਣਾ ਨਹੀਂ ਹੈ, ਕੰਮ ਕਰਨਾ ਹੈ ਆਪਾਂ। ਵਿੱਚ ਆਈਂ, ਪਾਣੀ ਕਿੰਨਾ ਕਿੰਨਾ, ਇੱਧਰ ਆਈਂ। ਖੋਲਿਓ ਗੇਟ।
3-3, 4-4 ਫੁੱਟ ਹੈ।
ਲਾਈਟ ਲੂਟ ਘਟਾ ਦਿਓ, ਲਾਈਟ ਘਟਾ ਦਿਓ, ਲਾਈਟ ਪਾਣੀ ਨਾਲ ਜੁੜ ਗਈ, ਬੜਾ ਨੁਕਸਾਨ ਹੋਏਗਾ। ਪਿੱਛੋਂ ਕਨੈਕਸ਼ਨ ਘਟਾਓ।
ਹੱਥ ਨਾਲ ਨਾ ਕਰੀਂ, ਤੋਤੇ ਤੋਂ ਫੜ ਅੰਦਰ। ਨਹੀਂ, ਨਹੀਂ।
ਇੱਥੇ ਖੜੇ ਹੋ ਜੇ ਵਿਚਾਰਾ, ਉਹਨਾਂ ਨੂੰ ਕੁੜੀਆਂ ਨੂੰ ਵੀ ਲਿਆ ਨਾਲ ਕੱਢ ਕੇ। ਹਾਂਜੀ ਭੈਣ ਜੀ, ਨੇੜੇ ਆਓ। ਅੱਜ ਜਿਹੜਾ ਇਹ ਪਾਣੀ ਆ ਰਿਹਾ ਹੈ ਤੁਹਾਡੇ ਕਮਰਿਆਂ ਦੇ ਵਿੱਚ, ਉਹਦਾ ਕੀ ਮੇਨ ਕਾਰਨ ਕੀ ਆ?
ਮੇਨ ਕਾਰਨ ਸਰ ਜੀ ਇਹ ਵੀ ਇਹਨੇ ਭਰਤੀ ਪਾ ਦਿੱਤੀ, ਸਾਡਾ ਨਿਕਾਸ।
ਕਿਹਨੇ ਪਾਈ ਭਰਤੀ?
ਭਰਤੀ ਪਾਈ ਜ਼ਿਮੀਂਦਾਰ ਗੁਰਚਰਨ ਸਿੰਘ।
ਗੁਰਚਰਨ ਸਿੰਘ ਨੇ। ਹਾਂ। ਕੀ ਜਗ੍ਹਾ ਗੁਰਚਰਨ ਸਿੰਘ ਦੀ ਆ?
ਹਾਂਜੀ?
ਜਗ੍ਹਾ ਗੁਰਚਰਨ ਸਿੰਘ ਦੀ ਆ?
ਨਹੀਂ ਜੀ, ਜਗ੍ਹਾ ਮੇਰਾ ਪਲਾਟ ਹੈ। ਅੱਛਾ। ਮੇਰੇ ਪਲਾਟ ਦੇ ਵਿੱਚ ਇਹਨੇ ਧੱਕੇ ਨਾਲ ਭਰਤੀ ਪਾ ਦਿੱਤੀ। ਅਸੀਂ ਘਰ ਨਹੀਂ ਸੀ ਹੈਗੇ, ਸਾਡੀ ਤਰੀਕ ਸੀ, ਅਸੀਂ ਤਰੀਕ ਤੇ ਗਏ ਸਾਂ। ਅੱਛਾ। ਤੇ ਅਸੀਂ ਇਹਨੇ ਘਰ ਬੱਚੇ ਵੀ ਨਹੀਂ ਸੀ ਹੈਗੇ। ਅੱਛਾ। ਇਹਨਾਂ ਧੱਕੇ ਨਾਲ ਭਰਤੀ ਪਾ ਦਿੱਤੀ, ਪਾਣੀ ਦਾ ਨਿਕਾਸ ਬੰਦ ਕਰ ਦਿੱਤਾ। ਆਹ ਲੈਟਰੀਨ ਬਾਥਰੂਮ ਉਹ ਮੇਰੇ ਪਾਟੇ ਪਏ ਨੇ, ਪਾਣੀ ਇੱਧਰ ਨਿਕਾਸ ਨਾਲ। ਅੱਛਾ। ਨਾਲ ਨਾਲ ਟੋਇਆ ਮਾਰਿਆ। ਅੱਛਾ। ਬਹੁਤ ਸਾਡਾ ਮੰਦਾ ਹਾਲ ਜੀ ਹੋਇਆ ਪਿਆ। ਅੱਛਾ। ਕਮਰਿਆਂ ਦੇ ਵਿੱਚ ਵੇਖੋ ਸਾਡੇ ਪਾਣੀ 3-3 ਫੁੱਟ, 4-4 ਹੈਗਾ।
ਠੀਕ ਹੈ।
ਇਹਨਾਂ ਦੀ ਵਜ੍ਹਾ ਨਾਲ ਸਰ ਜੀ ਸਾਡੇ ਵੀ ਇਹ ਨੁਕਸਾਨ ਹੁੰਦੇ ਪਏ ਨੇ। ਪਾਣੀ ਵਧੀਆ ਸਾਡਾ 20-25 ਸਾਲ ਹੋ ਗਏ ਨੇ ਸਾਨੂੰ ਬੈਠਿਆਂ ਨੂੰ, ਤਕਰੀਬਨ 100 ਸਾਲ ਹੀ ਹੋ ਗਿਆ। ਮੇਰੇ ਮਾਤਾ ਪਿਤਾ ਇੱਥੇ ਰਹਿੰਦੇ ਸੀ।
ਅੱਛਾ।
ਵੀ ਜੱਦੀ ਤੇ ਰਹਿੰਦੇ ਸੀ, ਪਾਣੀ ਦਾ ਨਿਕਾਸ ਇੱਧਰ ਹੀ ਸੀ। ਉਦੋਂ ਵੀ ਨਾਲੇ ਨੂਲੇ ਕੋਈ ਨਹੀਂ ਸੀ ਹੈਗੇ, ਪੈਲੀਆਂ 'ਚ ਪਾਣੀ ਜਾਂਦਾ ਸੀ। ਇਹਨਾਂ ਬਹੁਤ ਸਰ ਜੀ ਸਾਡੇ ਨਾਲ ਧੱਕਾ ਕੀਤਾ।